ਸਾਡੇ ਸਿਰਫ 35 ਬੰਦੇ ਸੀ ਜਿਹੜੇ ਧਿਆਨ ਦੇ ਪਰ ਮੈਂ ਗੱਲ ਕਹਿਣਾ ਕਿ ਪੁਲਿਸ ਨੂੰ ਪੰਜਾਬ ਪੁਲਿਸ ਨੂੰ ਇਹਨਾਂ ਨੂੰ ਖਾਕੀ ਪੱਗਾਂ ਦੀ ਥਾਂ ਝਾੜੂ ਵਾਲਿਆਂ ਵਾਲੀ ਪੀਲੀ ਪੱਗ ਬੰਨਣੀ ਚਾਹੀਦੀ ਹੈ ਜਨਾ ਬੇੜਾ ਕਰਕ ਗਿਆ ਯਾਰ ਆਹ ਸਪੀਡ ਹੀ ਮੈਨੂੰ ਕਹਿੰਦੇ ਮੈਨੂੰ ਡੀਐਸਪੀ ਲਵਾ ਦੇ ਜਦੋਂ ਡੀਐਸਪੀ ਹੁੰਦਾ ਸੀ ਮੈਂ ਲਵਾਇਆ ਆ ਜਿਹੜਾ ਜਸਪਾਲ ਢੱਲੋਂ ਮੈਂ ਲਵਾਈ ਰੱਖਿਆ ਆ ਪਿੱਛੇ ਚਮੇਲੀ ਸਾਹਿਬ ਖੜੇ ਆ ਸਾਡਾ ਕੈਪਟਨ ਮਰਿੰਦਰ ਸਿੰਘ ਕਹੇ ਕਿ ਚਮੇਲੀ ਗਲਦਸਤੇ ਚ ਪਾ ਕੇ ਲੈ ਜਾਊਂਗਾ ਮੈਂ ਠੀਕ ਹੈ ਕਾਲੀਦਲ ਦਾ ਬੰਦਾ ਮੈਂ ਕਿਹਾ ਭਰਾ ਏ ਮੇਰਾ ਮੈਂ ਇਹਨੂੰ ਮਖੂਲ ਆਇਆ ਪੁੱਛੋ ਮਗਰ ਉਹ ਯਾਰ ਇੰਨਾ ਧੋਖਾ ਸਾ ਦੇ ਨਾ ਸਰ ਤੁਸੀਂ ਸਾਰੇ ਸਾਡੇ ਨਾਲ ਇੰਨਾ ਧੋਖਾ ਮੇਰੇ 35 ਬੰਦੇ ਆਏ ਅੰਦਰ ਤੁਸੀਂ 35 ਬੰਦਿਆਂ ਚੋਂ ਤਹਿਸੀਲਦਾਰ ਸਾਹਿਬ ਜ਼ਿੰਮੇਵਾਰ ਹੋ ਸਰ ਇੱਕ ਵੀਡੀਓ ਵਿਖਾ ਦਿਓ ਮੇਰੇ ਬੰਦੇ ਦੀ ਮੈਂ ਸਰ ਇੱਕ ਵੀਡੀਓ ਮੇਰੇ ਬੰਦੇ ਦੀ ਮੇਰੇ ਕੈਂਡੀਡੇਟ ਦੀ ਗੱਲ ਨੂੰ ਬੜੀ ਕਿਸੇ ਨੂੰ ਟੋਕਣ ਦਿੱਤਾ ਨਹੀਂ ਹਰਪ੍ਰੀਤ ਪਰ ਮੇਰੇ ਇੱਕ ਬੰਦੇ ਦੀ ਵੀਡੀਓ ਵਿਖਾ ਦਿਓ ਮੈਂ ਸਰ ਮੈਂ ਮੈਂ ਸਰ ਨੂੰ ਇੱਕ ਜੈਂਤੀ ਕਰਕੇ ਲੈ ਕੇ ਗਏ ਇੱਕ ਮਿੰਟੇ ਯਾਰ ਕੋਈ ਨਹੀਂ ਬੋਲਦਾ ਨਹੀਂ ਨਹੀਂ ਇੱਕ ਟੋਕਨ ਦੀ ਜੈਂਤੀ ਕਰਕੇ ਦੇ ਦਿਓ ਤੁਹਾਨੂੰ ਟੋਕਨ ਮਿਲਿਆ ਬਾਪ ਚੁੱਪ ਕਰੋ ਹਜ਼ਾਰ ਦਾ ਟੋਕਨ ਮਿਲਿਆ ਸਰ ਟੋਕਨ ਟੋਕਨ ਮੈਂ ਆ ਗਿਆ ਸਰ ਇਹ ਵੀਡੀਓ ਵਿਖਾਓ ਜਿਹੜੀ ਜਿਹੜੇ ਆਪਾਂ ਟੋਕਨ ਜਿਹੜੇ ਵੰਡੇ ਸੀ ਉਹਦੀ ਫੋਟੋਗ੍ਰਾਫੀ ਕਿੱਥੇ ਹੈ ਗੈਮਰ ਕਿੱਥੇ ਹੈ ਉਹ ਇਹ ਕੈਮਰਾ ਲੈ ਆਪਾਂ ਥੱਲੇ ਵੇਖਣਾ ਹੋਰ ਲਈਆ ਮੈਂ ਗੱਲ ਕਰਨੀ ਠੀਕ ਹੈ ਇਹ ਨਹੀਂ ਬੋਲਣਾ ਚਾਹੀਦਾ ਬੋਲਣਾ ਟੈਕ ਉਹ ਤਾਂ ਅੰਦਰ ਸੀ ਉਹ ਕਿਉਂ ਨਾ ਬੋਲਿਆ ਮੈਂ ਸਾਨੂੰ ਵਟਸਐਪ ਕਰ ਦਿੰਦਾ ਮੈਮ ਮੰਗਾਲੀ ਵਟਸਐਪ ਨਹੀਂ ਤੇ ਖੜ ਕੇ ਗੱਲ ਕਰਕੇ ਜਾਓ ਮੈਂ ਤਾਂ ਸਰ ਇੱਥੇ ਹੀ ਹਾਂ ਸਰ ਸਰ ਮੇਰੀ ਇੱਕ ਰਿਕਵੈਸਟ ਹੈ ਜੀ ਮੈਨੂੰ ਇਹ ਗੱਲ ਕਹਿੰਦਾ ਮੈਂ ਆਰੋਨਿੰਗ ਆ ਇਹਨੂੰ ਕਹ ਐਸਟੀਐਮ ਤੋਂ ਇਥੋਂ ਅਸਤੀਫਾ ਦੇ ਦੇ ਐਸਟੀਐਮ ਲੱਗਣ ਦਾ ਜਿਆਦਾ ਸ਼ੌਂਕ ਆ ਜੇ ਨੂੰ ਇਹ ਨਹੀਂ ਪਤਾ ਮੈਨੇਜਮੈਂਟ ਕਿਵੇਂ ਚਲਾਉਣੀ ਆ ਮੇਰੀ ਸਰ ਕੱਲ ਲਾਸਟ ਡੇ ਨਾਮਿਨੇਸ਼ਨਸ ਆ ਇਹ ਇੱਥੇ ਬੈਠਾ ਇੱਥੇ ਰੈਸਟ੍ਰੇਟ ਸ਼ੂਟ ਸਰ ਇਹ ਤੇ ਇੱਥੇ ਬੈਠੇ ਫਿਰ ਆਪਾਂ ਮਾਨ ਜੋ ਤੁਹਾਡਾ ਧੰਨਵਾਦ ਕਰਦਾ ਹਾਈ ਕੋਰਟ ਦਾ ਧੰਨਵਾਦ ਕਰਦਾ ਅਸੀਂ ਕੋਈ ਅੰਦਰ ਨਹੀਂ ਬੈਠੇਗੇ ਕਿਸੇ ਦਫਤਰ 'ਚ ਬੈਠੇ ਆ ਤਾਂ ਦੱਸ ਦਿਓ ਵਿਖਾਓ ਵੀ ਮੁੰਡਿਓ ਵੀਡੀਓ ਰਹੀ ਬਾਹਰ ਬੈਠਿਆ ਖੁੱਲੇ ਆਸਮਾਨ 'ਚ ਔਰ ਖੁੱਲੇ ਆਸਮਾਨ 'ਚ ਬੈਠੇ ਆ ਔਰ ਇਹ ਤੁਹਾਡੇ ਭਾਈ ਬੈਠੇ ਆ ਸਰ ਮੇਰੀ ਰਿਕੁਐਸਟ ਆ ਉਹਨਾਂ ਪੁਲਿਸ ਅਫਸਰਾਂ ਦੇ ਭਾਈ ਬੈਠੇ ਆ ਜਿਹੜੇ ਰਾਜਪੂਤ ਬਣ ਕੇ ਕੰਮ ਕਰਦੇ ਆ ਜਿਹੜਾ ਚੰਗਾ ਬੰਦਾ ਨਾ ਜਿੰਨੂੰ ਮੈਂ ਲਵਾਇਆ ਉਹ ਦੂਜੀ ਵਾਰ ਆਉਂਦਾ ਨਹੀਂ ਉਹ ਕਹਿੰਦਾ ਭਾਈ ਹੁੰਦਾ ਸਾਹ ਡੀਐਸਪੀ ਦਾ ਫੋਨ ਆਇਆ ਅੱਜੋ ਡੀਐਸਪੀ ਬਣਿਆ ਉਹ ਕਹਿੰਦਾ ਭਾਈ ਇਹਨਾਂ ਨੂੰ ਲੱਗਣਾ ਨਹੀਂ ਸੀ ਚਾਹੀਦਾ ਠੀਕ ਹੈ ਇਸ ਚੱਲ ਕੇ ਮੈਂ ਇਹ ਬੇਨਤੀ ਕਰਦਾ ਕਿ ਕੋਈ ਨਹੀਂ ਇਤਰਾਜ਼ ਚੜਾਤ ਆਉਂਦੇ ਰਹਿੰਦੇ ਆ ਆ ਟੱਪ ਗਿਆ ਸਮਾਂ ਇਹਨਾਂ ਦਾ ਹਾਂਜੀ ਟੱਪ ਗਿਆ ਪਰ ਯਾਰ ਦੇ 5 ਸਾਲ ਆ ਆ ਵੀ ਸਾਲ ਮੇਰਾ 6 ਸਾਲ ਔਖੇ ਹੋ ਜਾਣੇ ਆ ਕੱਪੜੇ ਏ ਸਾਹ ਲਾ ਜਿੰਦਾ ਜਿੰਦਾ ਜਿੰਦਾਬਾਤ ਸਾਡੀ ਜੋ ਬਲੈਡਸਨਾ ਚਾਹੁੰਨਾ ਕਿ ਲਾਈਟ ਬੰਦ ਕਰਤੀ ਆ ਲਾਈਟਾਂ ਜਗਾਓ ਬਈ ਲਾਈਟ ਜਗਾਓ ਯਾਰ ਲਾਈਟ ਜਗਾਓ ਆ ਫੋਨ ਲੀਆਂ ਲਾਈਟ ਇਹੋ ਜਿਹਾ ਕੰਮ ਕਰਦੇ ਆ ਸੀਲਦਾਰ ਸਾਹਿਬ ਨੇ ਪਹਿਲਾਂ ਵਾਦਾ ਸੀ ਨੂੰ ਕਿ ਮੈਂ ਤੁਹਾਡੇ ਸਾਹਮਣੇ ਨੇਰੇ ਨੇਰੇ ਜੀ ਖੜਾ ਤੁਹਾਡੇ ਨਾਲ ਆਇਆ ਇਸ ਕਰਕੇ ਆ ਕਿ ਇੱਕ ਸੀਲਦਾਰ ਸਾਹਿਬ ਇੱਕ ਹੋਰ ਦੱਸਿਆ ਤੁਹਾਨੂੰ ਇੱਥੋਂ ਦੀ ਜ਼ਿੰਮੇਵਾਰੀ ਜਿਹੜੀ ਆ ਸਰ ਮੈਂ ਕਿ ਉਹਨਾਂ ਦੀ ਗੁੰਡਾਗਰਦੀ ਜਿਹੜੀ ਆ ਅਸੀਂ ਪਰਸਨਲ ਇੰਸ਼ੋਰ ਕਰਾਂਗੇ ਸਰ ਕੋਈ ਇੱਥੇ ਫਿਰਦੇ ਆ ਰਾਤ ਨੂੰ ਮੇਰਾ ਕਿਸੇ ਬੰਦੇ ਦਾ ਨੁਕਸਾਨ ਹੋ ਜੀ ਮੇਰੇ ਕਿਸੇ ਬੰਦੇ ਦੀ ਗੱਡੀਆਂ ਨਹੀਂ ਅੱਗੇ ਆਉਣ ਦਿੰਦੇਗੇ ਉਹ ਰੋਡ ਤੇ ਖੜੀਆਂ ਨੇ ਕਿਸੇ ਦੀ ਗੱਡੀ ਚੋਰੀ ਹੋ ਜੇ ਕਿਸੇ ਦਾ ਕੋਈ ਨੁਕਸਾਨ ਹੋ ਜੇ ਤਾਂ ਉਹਦਾ ਜ਼ਿੰਮੇਵਾਰ ਡੀਐਸਪੀ ਜੀਰਾ ਤੇ ਐਸਐਚਓ ਜੀਰਾ ਹੋਣਗੇ